ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਪੀਲੇ ਚੌਲ। ਤੇ ਇੱਕ ਗਲਾਸ ਮੈਂ ਚੌਲਾਂ ਦਾ ਲੈ ਲਿਆ ਸੀ। ਚੌਲਾਂ ਦੇ ਆਪਾਂ ਲਏ ਚੌਲ, ਬਾਸਮਤੀ ਦੇ ਚੌਲ ਲੈ ਲਏ ਸੀ। ਤੇ ਤੁਸੀਂ ਕੋਈ ਵੀ ਚੌਲ ਲੈ ਸਕਦੇ, ਜੋ ਵੀ ਘਰ ਵਿੱਚ ਹੋਵੇ ਆਪਾਂ ਉਹੀ ਚੌਲ ਬਣਾ ਸਕਾਂਗੇ। ਇੱਕ ਗਲਾਸ ਮੈਂ ਚੌਲ ਲੈ ਲਿਆ ਸੀ ਤੇ ਇਹ ਪੌਣੀ ਕੌਲੀ ਮੈਂ ਖੰਡ ਦੀ ਲਈ। ਖੰਡ ਆਪਣੇ ਮਿੱਠੇ ਦੇ ਹਿਸਾਬ ਨਾਲ ਪਾ ਸਕਾਂਗੇ। ਤੇ ਇੱਥੇ ਮੈਂ ਦੇਸੀ ਘਿਓ ਲੈ ਲਿਆ 5-7 ਚਮਚੇ। ਤੇ ਆਹ ਡਰਾਈ ਫਰੂਟ, ਕਾਜੂ, ਬਦਾਮ, ਸੌਗੀ, ਗਿਰੀ, ਖੋਪਾ। ਤੇ ਇੱਥੇ ਮੈਂ ਦੋ ਲਾਚੀਆਂ ਲਈਆਂ ਸੀ ਹਰੀਆਂ, ਇੱਕ ਕਾਲੀ ਲਾਚੀ, ਦਾਲਚੀਨੀ ਤੇ ਲਾਚੀਆਂ ਦਾ ਮੈਂ ਮੂੰਹ ਖੋਲ੍ਹ ਦਿੱਤਾ ਸੀ। ਤੇ ਇਹ ਆਪਾਂ ਕਲਰ ਵਾਲੇ ਚੌਲ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਚੌਲਾਂ ਨੂੰ ਧੋ ਲਵਾਂਗੇ। ਇੰਡਕਸ਼ਨ ਆਪਾਂ ਔਨ ਕਰ ਲਿਆ। ਆਪਾਂ ਸਭ ਤੋਂ ਪਹਿਲਾਂ ਘਿਓ ਪਾ ਦੇਵਾਂਗੇ। ਘਿਓ ਪਾ ਕੇ dry fruit ਨੂੰ ਆਪਾਂ ਫਰਾਈ ਕਰ ਲਵਾਂਗੇ। ਬਦਾਮ, ਕਾਜੂ, ਗਿਰੀ। ਲੋ ਫਲੇਮ ਤੇ ਆਪਾਂ ਇਹਨਾਂ ਨੂੰ ਭੁੰਨਾਂਗੇ। ਤੇ ਆਪਾਂ ਪਾ ਦੇਵਾਂਗੇ ਸੌਗੀ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਲਾਚੀਆਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਇੱਕ ਗਲਾਸ ਮੈਂ ਚੌਲਾਂ ਦਾ ਲਿਆ ਸੀ, ਦੋ ਗਲਾਸ ਆਪਾਂ ਪਾਣੀ ਦੇ ਪਾ ਦੇਵਾਂਗੇ। ਨਾਲ ਹੀ ਆਪਾਂ ਖੰਡ ਨੂੰ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਕਲਰ ਪਾ ਦੇਵਾਂਗੇ। ਕਲਰ ਪਾ ਕੇ ਹਿਲਾ ਦੇਵਾਂਗੇ ਇਹਨੂੰ। ਪਾਣੀ ਗਰਮ ਹੋ ਜਾਏਗਾ ਤੇ ਫਿਰ ਆਪਾਂ ਚੌਲਾਂ ਨੂੰ ਪਾਵਾਂਗੇ। ਪਾਣੀ ਗਰਮ ਹੋ ਗਿਆ, ਹੁਣ ਆਪਾਂ ਚੌਲਾਂ ਨੂੰ ਪਾ ਦੇਵਾਂਗੇ। ਚੌਲ ਮੈਂ ਧੋ ਕੇ ਰੱਖੇ ਸੀ। ਚੌਲ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ। Dry fruit ਵੀ ਨਾਲ ਹੀ ਪਾ ਦੇਵਾਂਗੇ ਆਪਾਂ। ਤੇ ਚੌਲਾਂ ਨੂੰ ਆਪਾਂ ਇੰਨਾ ਕੁ ਢੱਕ ਕੇ ਪਕਾਵਾਂਗੇ। ਪਹਿਲੋਂ ਆਪਾਂ ਗੈਸ ਨੂੰ ਥੋੜ੍ਹਾ ਹਾਈ ਰੱਖਾਂਗੇ। 2-3 ਮਿੰਟ ਵਾਸਤੇ ਆਪਾਂ ਗੈਸ ਨੂੰ ਹਾਈ ਤੋਂ ਲੋ ਕਰਾਂਗੇ। ਚਾਵਲਾਂ ਨੂੰ ਆਪਾਂ ਇੱਕ ਵਾਰੀ ਚੈੱਕ ਕਰ ਲਵਾਂਗੇ।
ਤੇ ਚਾਵਲ ਸਾਡੇ ਬਹੁਤ ਵਧੀਆ ਪੱਕਣ ਡੇ ਆ। ਤੇ ਜੇ ਆਪਾਂ ਨੂੰ ਚਾਵਲ ਗਲ ਗਏ ਨਜ਼ਰ ਆਉਂਦੇ ਹੋਣ, ਫਿਰ ਆਪਾਂ ਗੈਸ ਨੂੰ ਆਪਾਂ ਤੇਜ਼ ਹੀ ਰੱਖਾਂਗੇ। ਜੇ ਚੌਲ ਸਾਡੇ ਹਲੇ ਪੱਕਣ ਵਾਲੇ, ਕਣੀ ਹੈ ਚੌਲਾਂ ਦੇ ਵਿੱਚ, ਤੇ ਆਪਾਂ ਗੈਸ ਨੂੰ ਲੋ ਕਰਕੇ ਪਕਾ ਲਵਾਂਗੇ। ਤੇ ਆਪਾਂ ਹੁਣ ਪੂਰਾ ਢੱਕਣ ਦੇ ਕੇ ਚੌਲਾਂ ਨੂੰ ਪਕਾਵਾਂਗੇ ਥੋੜੀ ਦੇਰ ਵਾਸਤੇ। ਚੌਲਾਂ ਨੂੰ ਆਪਾਂ ਚੈੱਕ ਕਰ ਲਵਾਂਗੇ। ਚੌਲ ਸਾਡੇ ਬਣ ਕੇ ਤਿਆਰ ਹੈ ਤੇ ਮੈਂ ਗੈਸ ਨੂੰ ਲੋ ਰੱਖ ਦਿੱਤਾ ਸੀ ਤੇ ਲੋ ਗੈਸ ਤੇ ਮੈਂ ਚੌਲਾਂ ਨੂੰ ਪਕਾਇਆ ਸੀ ਹੁਣ। ਤੇ 2 ਕੁ ਮਿੰਟ ਵਾਸਤੇ ਆਪਾਂ ਹੋਰ ਚੌਲਾਂ ਨੂੰ ਪਕਾ ਲੈਨੇ ਆ। ਢੱਕ ਕੇ ਪਕਾਵਾਂਗੇ ਆਪਾਂ ਚੰਗੀ ਤਰ੍ਹਾਂ। ਜੀ, ਆਪਾਂ ਚੌਲਾਂ ਨੂੰ ਚੈੱਕ ਕਰ ਲਵਾਂਗੇ। ਚੌਲ ਸਾਡੇ ਬਣ ਗਏ ਤੇ ਗੈਸ ਨੂੰ ਕਰ ਦੇਵਾਂਗੇ ਆਪਾਂ ਬੰਦ। ਤੇ ਜੇ ਆਪਾਂ ਨੂੰ ਚੌਲਾਂ ਵਿੱਚ ਥੋੜੀ ਕਣੀ ਲੱਗੇ ਤਾਂ ਆਪਾਂ ਚੌਲਾਂ ਨੂੰ 10 ਮਿੰਟ ਵਾਸਤੇ ਢੱਕ ਕੇ ਰੱਖ ਛੱਡਾਂਗੇ ਤੇ ਚੌਲ ਆਪਣੇ ਆਪ ਵਧੀਆ ਹੋ ਜਾਣਗੇ। ਵੇਖ ਸਕਦੇ ਕਿੰਨੇ ਵਧੀਆ ਚੌਲ ਬਣੇ। ਤੇ ਚੌਲ ਬਣਾਉਣ ਦੇ ਕਈ ਤਰੀਕੇ ਹੁੰਦੇ ਆ। ਆਪਾਂ ਚੌਲ ਉਬਾਲ ਕੇ ਵੀ ਬਣਾ ਸਕਦੇ ਆ, ਆਪਾਂ ਪੂਰਾ ਪੂਰਾ ਪਾਣੀ ਪਾ ਕੇ ਵੀ ਚੌਲਾਂ ਨੂੰ ਬਣਾ ਸਕਦੇ ਆ। ਤੇ ਚੌਲ ਪੂਰੇ ਪਾਣੀ ਪਾ ਕੇ ਵੀ ਕਿੰਨੇ ਵਧੀਆ ਚੌਲ ਬਣੇ ਸਾਡੇ। ਚੌਲਾਂ ਨੂੰ ਆਪਾਂ ਸਰਵ ਕਰ ਲਵਾਂਗੇ। ਮਿੱਠੇ ਚੌਲ ਵੱਡਿਆਂ ਨੂੰ, ਛੋਟਿਆਂ ਨੂੰ, ਸਭ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੇ ਆ ਪੀਲੇ ਚੌਲ। ਚੌਲਾਂ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਡਰਾਈ ਫਰੂਟ ਪਾ ਦੇਵਾਂਗੇ ਆਪਾਂ ਉੱਪਰੋਂ ਦੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।